13 ਦੀਆਂ 13 ਸੀਟਾਂ ਅਸੀਂ Congress ਲੈ ਕੇ ਜਾਊਗੀ। ਉਹਦੇ Akali Dal ਦਾ ਤਾਂ ਟੋਟਲ ਸਫਾਇਆ ਜੀ।
ਜਿਵੇਂ ਜਿਵੇਂ ਪੰਜਾਬ ਵਿੱਚ ਲੋਕ ਸਭਾ ਚੋਣਾਂ ਦੀ ਤਰੀਕ ਨੇੜੇ ਆ ਰਹੀ ਹੈ, ਤਿਵੇਂ ਤਿਵੇਂ ਹੀ ਹਰ ਇੱਕ ਪਾਰਟੀ ਵੱਲੋਂ ਪੂਰੇ ਜੋਸ਼ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਤਹਿਤ ਪਟਿਆਲਾ ਤੋਂ Congress ਪਾਰਟੀ ਦੀ ਉਮੀਦਵਾਰ ਪੁਰਨੀਤ ਕੌਰ ਦੇ ਹੱਕ ਵਿੱਚ ਇੱਕ ਵਿਸ਼ਾਲ Rally ਹਲਕਾ ਸਨੌਰ ਦੇ ਦੂਧਨ ਸਾਧਾਂ ਵਿੱਚ ਕੀਤੀ ਗਈ। ਇਸ Rally ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਮਹਿਲਾਵਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਹ Rally ਇਸੇ ਕਰਕੇ ਖਿੱਚ ਦਾ ਕੇਂਦਰ ਬਣੀ ਕਿਉਂਕਿ ਪਹਿਲੀ ਵਾਰ ਇੰਨੀ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੇ ਕਿਸੇ Rally ਵਿੱਚ ਆਪਣਾ ਯੋਗਦਾਨ ਦਿੱਤਾ ਹੈ। ਇਸ ਮੌਕੇ ਕਾਂਗਰਸੀ ਨੇਤਾ ਹੈਰੀ ਮਾਨ ਦੇ OSD Joginder Singh ਕਾਕੜਾ ਨੇ ਕਿਹਾ ਕਿ ਇਹ Rally ਪਟਿਆਲਾ ਤੋਂ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਦੀਆਂ ਜੜ੍ਹਾਂ ਹਿਲਾ ਦੇਵੇਗੀ ਤੇ ਵੱਡੀ ਜਿੱਤ Maharani Purneet Kaur ਨੂੰ ਮਿਲੇਗੀ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਸਾਡੇ ਹਲਕੇ ਦੇ ਇੰਚਾਰਜ ਹਰਿੰਦਰਪਾਲ ਸਿੰਘ ਦੀ ਅਗਵਾਈ 'ਚ ਰਾਜ ਸ਼ੇਰ ਦੁੱਧਨ ਪੈਲਸ 'ਚ ਹੋ ਰਿਹਾ ਔਰ ਇਹਦੇ ਵਿੱਚ ਤੁਸੀਂ ਇਹ ਨਿਵੇਕਲੇ ਢੰਗ ਦਾ ਪਹਿਲਾ ਪੰਜਾਬ ਦਾ ਫੰਕਸ਼ਨ ਹੈ ਜਿਹਦੇ ਵਿੱਚ ਇੰਨੀ ਵੱਡੀ ਤਾਦਾਦ ਵਿੱਚ ਘੱਟੋ ਘੱਟ 4-5 ਹਜ਼ਾਰ ਸਾਡੀਆਂ ਭੈਣਾਂ, ਮਾਵਾਂ ਸਤਿਕਾਰਯੋਗ ਪਹੁੰਚੀਆਂ ਨੇ ਔਰ ਪੰਜਾਬ ਲੈਵਲ ਦਾ ਪਹਿਲਾ ਇਹੋ ਜਿਹਾ ਫੰਕਸ਼ਨ ਹੋਊਗਾ ਜਿਹੜਾ ਅੱਜ ਇੱਕ ਭੂਮਿਕਾ ਬੰਨੂਗਾ, ਲਹਿਰ ਬੰਨੂਗਾ ਮਹਾਰਾਣੀ ਸਾਹਿਬ ਦੀ ਚੋਣ ਮੁਹਿੰਮ ਦੀ। ਅੱਜ ਤੋਂ ਬਾਅਦ ਕਿਤੇ ਕੁਛ ਨਹੀਂ, ਸਾਰਾ ਸਫਾਇਆ ਹੋਣਾ ਟੋਟਲ ਪਾਰਟੀਆਂ ਦਾ ਔਰ ਮਹਾਰਾਣੀ ਸਾਹਿਬ ਦੀ ਇੱਥੇ ਬੱਲੇ ਬੱਲੇ ਹੋਣੀ ਹਲਕਾ ਸਨੌਰ 'ਚ।
ਕੀ ਸਮਝਦੇ ਹੋ ਜਿਸ ਤਰ੍ਹਾਂ ਉਹ ਲੇਡੀਜ਼ ਦਾ ਇਕੱਠ ਹੋਇਆ, ਮੈਨੂੰ ਲੱਗਦਾ ਨਹੀਂ ਇਸ ਤਰ੍ਹਾਂ ਪਹਿਲਾਂ ਕਦੇ ਇਕੱਠ ਹੋਇਆ ਹੋਵੇ।
ਕਦੀ ਜ਼ਿੰਦਗੀ 'ਚ ਵੀ ਨਹੀਂ ਇਹੋ ਜਿਹਾ ਪਹਿਲਾ ਇਕੱਠ ਹੋਇਆ। ਜਿਉਂ ਦੀਆਂ ਲੋਕ ਸਭਾ ਚੋਣਾਂ ਹੋਣ ਲੱਗੀਆਂ ਨੇ, ਤੁਸੀਂ ਅੱਜ ਪਹਿਲਾ ਇਕੱਠ ਦੇਖੋਗੇ ਸਨੌਰ ਹਲਕੇ 'ਚ, ਜਿਹੜਾ ਕਿ ਸਾਡੇ ਇੱਕ ਇੱਕ ਵਰਕਰ ਨੇ ਯੋਗਦਾਨ ਪਾ ਕੇ ਕੀਤਾ ਔਰ ਅਸੀਂ ਸਾਰਾ ਆਪਣੇ ਲੈਵਲ ਤੇ ਕਰ ਰਹੇ ਹਾਂ ਔਰ ਇਹ ਪਹਿਲਾ ਇਕੱਠ ਇਹੋ ਜਿਹਾ ਪੰਜਾਬ 'ਚ ਜਿਹੜਾ ਹੋਣ ਜਾ ਰਿਹਾ। ਸਾਰੀਆਂ ਕਲੀਨ ਸਵੀਪ, 13 ਦੀਆਂ 13 ਸੀਟਾਂ ਅਸੀਂ Congress ਲੈ ਕੇ ਜਾਊਗੀ। ਕਿਤੇ Akali Dal ਦਾ ਤਾਂ ਟੋਟਲ ਸਫਾਇਆ ਜੀ। ਤੁਸੀਂ ਦੇਖਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ, ਬਰਗਾੜੀ ਕਾਂਡ ਵਾਲੇ, ਜਿਨ੍ਹਾਂ ਨੇ ਸਾਡੇ ਸਿੱਖਾਂ ਨੂੰ ਨਿਹੱਥਿਆਂ ਨੂੰ ਗੋਲੀਆਂ ਮਾਰੀਆਂ, ਅੱਜ ਉਹ ਕਿਵੇਂ ਪੰਜਾਬ ਦੇ ਸਿੱਖਾਂ ਤੋਂ ਵੋਟ ਲੈਣਗੇ? ਔਰ ਮਹਾਰਾਜਾ ਸਾਹਿਬ ਦੀ ਜਿਹੜੀ ਸਿੱਟ ਬਣਾਈ ਸੀ, ਉਹਦੇ ਤੋਂ ਜਿਹੜਾ ਬੰਦਾ ਸੀ ਉਹ ਹਟਾਇਆ ਗਿਆ, ਕੰਵਰ ਵਿਜੇ ਪ੍ਰਤਾਪ ਸਿੰਘ ਕੰਵਰ, ਉਹਨੂੰ ਹਟਾ ਕੇ ਇਹਨਾਂ ਨੇ ਜਿਹੜੀ ਇਲੈਕਸ਼ਨ ਕਮਿਸ਼ਨ ਦੇ ਥਰੂ ਤੁਸੀਂ ਦੇਖਿਆ ਕੀ ਹੋ ਰਿਹਾ, ਅੱਜ ਕਿੰਨਾ ਵਿਰੋਧ ਹੋ ਰਿਹਾ। ਇਹਨਾਂ ਨੂੰ ਤਾਂ ਉਹੀ ਲੈ ਬੈਠੂਗਾ ਇਕੱਲਾ Akali Dal ਨੂੰ ਤਾਂ।
ਔਰਤਾਂ ਦੀ ਗੱਲ ਕੀਤੀ ਹੈ, ਔਰਤਾਂ ਇਸ ਵਾਰੀ ਆਪਾਂ ਕਹਿ ਦਈਏ ਵੀ ਅਹਿਮ ਭੂਮਿਕਾ ਨਿਭਾਉਣਗੀਆਂ।
ਇਹ ਚੋਣਾਂ ਦੇ ਵਿੱਚ ਸਾਡੇ 50% ਔਰਤਾਂ ਨੇ, ਸਾਡੀ ਆਬਾਦੀ ਬਹੁਤ ਜ਼ਿਆਦਾ ਔਰਤਾਂ ਦੀ ਔਰ ਬੜੀ ਵੱਡੀ ਭੂਮਿਕਾ ਔਰਤਾਂ ਜਿਹੜੀਆਂ ਨੇ ਉਹ ਨਿਭਾਉਣਗੀਆਂ ਔਰ ਮਹਾਰਾਣੀ ਸਾਹਿਬ ਨੂੰ ਇੱਥੋਂ ਜੇਤੂ ਕਰਾਰ ਦੇ।
ਹਲਕਾ ਸਨੌਰ ਦੀ ਗੱਲ ਕੀਤੀ ਜਾਵੇ,
ਹਲਕਾ ਸਨੌਰ ਤਾਂ ਬੱਲੇ ਬੱਲੇ ਆ ਜੀ, ਛਾ ਗਿਆ ਹਲਕਾ ਸਨੌਰ ਤਾਂ ਅੱਜ। ਤੁਸੀਂ ਦੇਖੋ ਅੰਦਰ ਜਾ ਕੇ, ਮੈਂ ਕਹਿਣਾ ਕੁਛ ਨਹੀਂ, ਤੁਸੀਂ ਲੋਕਾਂ ਨੂੰ ਪੁੱਛੋ, ਜਾ ਕੇ ਅੰਦਰ ਦੇਖੋ ਅੱਜ ਕਿ ਇੰਨਾ ਵੱਡਾ ਇਕੱਠ ਕਿਤੇ ਹੋਇਆ ਅੱਜ ਤੱਕ, ਜਾ ਕੇ ਤੁਸੀਂ ਆਪ ਖੁਦ ਦੇਖ ਲਓ।
ਵਿਕਾਸ ਕਾਰਜਾਂ ਦੀ ਗੱਲ ਕਰੀਏ ਹਲਕਾ ਸਨੌਰ।
ਵਿਕਾਸ ਕਾਰਜਾਂ ਕਰਕੇ ਸਾਰਾ ਜੀ, ਜਿਹੜਾ ਅੱਜ Akali Dal ਦਾ ਵਰਕਰ ਆਮ ਆਦਮੀ ਦਾ, ਗਾਂਧੀ ਦਾ ਵਰਕਰ, ਸਾਰਾ Akali Dal ਦਾ ਵਰਕਰ ਹਰਿੰਦਰਪਾਲ ਸਿੰਘ ਹੈਰੀਮਾਨ ਦੇ ਕੰਮਾਂ ਨੂੰ ਦੇਖਦੇ ਹੋਏ, ਮਹਾਰਾਣੀ ਸਾਹਿਬ ਦਾ ਇੱਥੇ ਵਿਸ਼ੇਸ਼ ਧਿਆਨ ਹੈ ਹਲਕਾ ਸਨੌਰ ਤੇ, ਉਹਨਾਂ ਨੂੰ ਦੇਖਦੇ ਹੋਏ ਲੋਕ ਨਾਲ ਲੱਗੇ ਨੇ। Akali Dal ਦਾ ਤੁਸੀਂ ਅਗਲੇ ਇੱਕ ਹਫ਼ਤੇ 'ਚ ਟੋਟਲ Akali Dal Congress ਨੂੰ ਜੁਆਇਨ ਕਰਨ ਲੱਗਾ। ਮੈਂ ਤੁਹਾਨੂੰ ਦੱਸਦਾ ਕਿ ਸਫਾਇਆ ਇੱਥੇ ਕੋਈ Akali Dal ਦਾ ਨਾਂ ਨਿਸ਼ਾਨ ਨਹੀਂ ਰਹਿਣਾ।
ਜੇ ਆਪਾਂ ਗੱਲ ਕਰੀਏ ਚੰਦੂ ਮਾਜਰਾ ਨੂੰ ਇੱਕ ਹੋਰ ਝਟਕਾ ਲੱਗਣ ਲੱਗਿਆ।
ਚੰਦੂ ਮਾਜਰਾ ਸਾਹਿਬ ਤਾਂ ਅਨੰਦਪੁਰ ਸਾਹਿਬ ਨੇ ਜੀ, ਨਾ ਉਹਨਾਂ ਦਾ ਬੇਟਾ ਇੱਥੇ ਆ, ਨੁਮਾਇੰਦਗੀ ਜ਼ਰੂਰ ਕਰਦੇ ਨੇ, ਕਦੀ 2 ਸਾਲਾਂ ਤੋਂ ਹਲਕੇ 'ਚ ਆਏ ਨਹੀਂ, ਨਾ ਕਿਸੇ ਦੇ ਦੁੱਖਾਂ 'ਚ ਨਾ ਸੁੱਖਾਂ 'ਚ। ਅਸੀਂ ਹਰੇਕ ਦੇ ਦੁੱਖ 'ਚ ਗਏ ਆ, ਸੁੱਖ 'ਚ ਗਏ ਆ। ਜੇ ਕਿਸੇ ਨੂੰ ਰਾਤ ਨੂੰ ਵਰਕਰ ਸਾਡੇ ਨੂੰ 10 ਵਜੇ ਵੀ ਲੋੜ ਪਈ ਆ ਤੇ ਮੈਂ ਨਾਲ ਖੜਿਆ। ਮੈਂ ਰਾਤ ਦੇ 11-12 ਵਜੇ ਤੱਕ, ਤੁਸੀਂ ਯਕੀਨ ਕਰਕੇ ਮੰਨੋ, ਮੈਂ ਕੰਮ ਕਰ ਰਿਹਾ 11-12 ਵਜੇ ਤੱਕ ਰਾਤ ਦੇ। ਸਵੇਰੇ 7 ਵਜੇ ਹਲਕੇ 'ਚ ਉਹਨਾਂ, ਰਾਤ ਦੇ 12 ਵਜੇ ਜਾਂਦਾ ਇੱਥੋਂ, ਔਰ ਪੂਰਾ ਸਾਡਾ ਹਲਕਾ ਸਾਡੇ ਨਾਲ ਹੈ।
ਕਾਕੜਾ ਸਾਹਿਬ, ਗਾਂਧੀ ਸਾਹਿਬ ਤੇ ਮਹਾਰਾਣੀ ਸਾਹਿਬ ਦਾ ਲੋਕ ਮੁਕਾਬਲਾ ਦੇਖ ਰਹੇ ਨੇ ਤੇ ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਕੋਈ ਮੁਕਾਬਲਾ ਨਹੀਂ ਜੀ। ਤੁਸੀਂ ਕਿੰਨੀ ਪਿਛਲੀ ਵਾਰ ਕਿੰਨਾ ਵੱਡੀ ਹਵਾ, ਕਿੰਨਾ ਹਊਆ ਦਿਖਾਇਆ ਸੀ, 18,000 ਤੋਂ ਗਾਂਧੀ ਜਿੱਤਿਆ ਸੀ। ਇਸ ਵਾਰੀ ਤਾਂ ਕੋਈ ਮੁਕਾਬਲਾ ਹੀ ਨਹੀਂ। ਇਸ ਵਾਰੀ ਤਾਂ ਟੋਟਲ ਸਾਡਾ ਸਾਰਾ ਹੀ, ਅਸੀਂ ਟੋਟਲ ਹਲਕਾ ਹੀ ਸਾਡਾ ਕੀ ਪੂਰਾ ਪਟਿਆਲਾ ਜ਼ਿਲ੍ਹਾ ਹੀ ਮਹਾਰਾਣੀ ਸਾਹਿਬ ਦੇ ਨਾਲ।
ਵਰਕਰਾਂ 'ਚ ਕਿੰਨਾ ਕੁ ਉਤਸ਼ਾਹ ਤੇ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਬੜਾ ਉਤਸ਼ਾਹ ਹੈ ਜੀ ਵਰਕਰਾਂ 'ਚ। ਤੁਸੀਂ ਦੇਖ ਲਓ, ਆ ਸਵੇਰ ਦਾ ਸਾਡਾ ਪੈਲਸ ਭਰ ਗਿਆ ਅੱਜ, ਥਾਂ ਹੀ ਨਹੀਂ ਸਾਡੇ ਕੋਲ, ਜਗ੍ਹਾ ਹੀ ਨਹੀਂ ਹੈਗੀ। ਅਸੀਂ ਹੋਰ ਚੇਅਰ ਮੰਗਾਈਆਂ ਨੇ, ਬਾਹਰ ਵੀ ਭਰਿਆ ਪਿਆ, ਅੰਦਰ ਵੀ ਸਾਡੇ ਕੋਈ ਜਗ੍ਹਾ ਹੀ ਨਹੀਂ ਸਾਡੇ ਕੋਲ।
ਇਸ ਦੇ ਨਾਲ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ Maharani Purneet Kaur ਨੇ ਕਿਹਾ ਕਿ ਚੋਣਾਂ ਵਿੱਚ ਅਹਿਮ ਭੂਮਿਕਾ ਔਰਤਾਂ ਦੀ ਰਹੇਗੀ।
ਹੁੰਗਾਰਾ ਮਿਲਿਆ।
ਇਹ ਬਹੁਤ ਅੱਛੀ ਗੱਲ ਹੈ, ਮਹਿਲਾ ਸ਼ਕਤੀ ਸਾਹਮਣੇ ਆਈ ਹੈ ਪਹਿਲੀ ਵਾਰੀ। ਇਹਨਾਂ ਨੂੰ ਵੀ ਜਾਗਰਤੀ ਹੋਈ ਹੈ ਕਿ ਇਹਨਾਂ ਦੇ ਕੀ ਹੱਕ ਨੇ, ਔਰ ਜੋ ਇਹਨਾਂ ਨੇ ਗੱਲਾਂ ਦੱਸੀਆਂ ਸਿਰ ਮੱਥੇ ਤੇ, ਅਸੀਂ ਜ਼ਰੂਰ ਉਹਨਾਂ ਤੇ ਅਮਲ ਕਰਕੇ ਕੋਸ਼ਿਸ਼ ਕਰਾਂਗੇ ਕਿ ਉਹ ਹੱਲ ਕਰੀਏ।
ਚੋਣਾਂ ਵਿੱਚ ਗੈਂਗਸਟਰ ਦੇ ਇੱਕ ਸਵਾਲ ਦਾ ਜਵਾਬ ਦਿੰਦਿਆਂ Maharani Purneet Kaur ਨੇ ਕਿਹਾ ਕਿ ਇਹ ਲੋਕਤੰਤਰ ਹੈ ਅਤੇ ਹਰ ਇੱਕ ਨੂੰ ਪ੍ਰਚਾਰ ਕਰਨ ਦਾ ਪੂਰਾ ਹੱਕ ਹੈ।
ਮੈਡਮ, ਇੱਕ ਗੈਂਗਸਟਰ ਜਿਹੜੀ ਆਪਾਂ ਗੱਲ ਕਰਦੇ ਹਾਂ, ਉਹਨੇ ਬਿਆਨ ਦਿੱਤਾ ਵੀ ਮੈਂ Congress ਲਈ ਪ੍ਰਚਾਰ ਕਰੂੰਗਾ, ਮੇਰੇ ਤੇ ਅਕਾਲੀ ਸਰਕਾਰ ਸਮੇਂ ਪਰਚੇ ਹੋਏ ਸੀ।
ਕਰਾਉਂਦੇ ਆ। ਕੌਣ ਕੌਣ?
ਉਹ ਜਿਹੜਾ ਖਰੋੜ ਸਾਹਿਬ ਦਾ ਬਿਆਨ ਆਇਆ ਜੀ, ਉਹਨੂੰ ਕਿੱਦਾਂ ਦੇਖਦੇ ਹੋ?
ਹਾਂ ਹਾਂ,
ਕਹਿੰਦਾ ਮੈਂ ਪ੍ਰਚਾਰ ਕਰੂੰਗਾ ਫਿਰ ਵੀ Congress ਪਾਰਟੀ ਲਈ।
ਚਲੋ, ਸਭ ਦਾ ਲੋਕਤੰਤਰ ਹੱਕ ਹੈ, ਜਿਸ ਨੇ ਜੋ ਕਰਨਾ ਕਰੇ।
ਜਦੋਂ Maharani Purneet Kaur ਨੂੰ ਮੁੱਖ ਮੰਤਰੀ ਦੇ ਚੋਣਾਂ ਵਿੱਚ ਪ੍ਰਚਾਰ ਸੰਬੰਧੀ ਇੱਕ ਸਵਾਲ ਕੀਤਾ ਗਿਆ ਤਾਂ ਪ੍ਰਨੀਤ ਕੌਰ ਇਸ ਦਾ ਸਪਸ਼ਟ ਜਵਾਬ ਨਾ ਦੇ ਪਾਏ।
ਸਰ, ਮੁੱਖ ਮੰਤਰੀ ਸਾਹਿਬ ਕਦੋਂ ਆਉਣਗੇ ਪ੍ਰਚਾਰ ਕਰਨ ਵਾਸਤੇ ਤੁਹਾਡੇ ਵਾਸਤੇ?
ਉਹ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਪੁੱਛੋ, ਮੈਂ ਨਹੀਂ ਉਹਨਾਂ ਦਾ ਪ੍ਰੋਗਰਾਮ ਬਣਾਉਂਦੀ।
ਇੱਕ ਮੈਡਮ, ਇੱਕ ਮੈਡਮ।
ਸੋ ਬੇਸ਼ੱਕ ਲੋਕਾਂ ਦੇ ਨਾਲ ਮਿਲ ਕੇ Maharani Purneet Kaur ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਆਪਣੀ ਧਰਮ ਪਤਨੀ ਦੇ ਨਾਲ ਅਜੇ ਤੱਕ Captain Amrinder Singh ਵੱਲੋਂ ਇਹ ਚੋਣ ਪ੍ਰਚਾਰ ਨਹੀਂ ਕੀਤਾ ਗਿਆ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ Captain Amrinder Singh ਵੀ ਲੋਕਾਂ ਵਿੱਚ ਜਾ ਕੇ ਚੋਣ ਪ੍ਰਚਾਰ ਕਰਦੇ ਨੇ ਜਾਂ ਫਿਰ ਜਿਵੇਂ ਵਿਰੋਧੀ ਕਹਿ ਰਹੇ ਨੇ ਕਿ Captain Amrinder Singh ਦੀ ਬਿਰਤੀ ਰਾਜਿਆਂ ਵਰਗੀ ਹੈ ਅਤੇ ਇਸੇ ਕਰਕੇ ਉਹ ਲੋਕਾਂ ਵਿੱਚ ਘੱਟ ਵਿਚਰਦੇ ਨੇ, ਕਿ ਇਸ ਮਾਮਲੇ ਦੇ ਵਿੱਚ ਵੀ ਕੈਪਟਨ ਸਾਹਿਬ ਵੱਲੋਂ ਰਾਜਿਆਂ ਵਾਲੀ ਬਿਰਤੀ ਹੀ ਅਪਣਾਈ ਜਾਂਦੀ ਹੈ ਜਾਂ ਫਿਰ ਆਪਣੀ ਪਤਨੀ ਦੇ ਲਈ ਲੋਕਾਂ ਵਿੱਚ ਵਿਚਰਿਆ ਜਾਂਦਾ ਹੈ, ਇਹ ਵੇਖਣ ਵਾਲੀ ਗੱਲ ਰਹੇਗੀ। ਪਟਿਆਲਾ ਤੋਂ ਅਮਰਜੀਤ ਸਿੰਘ, Punjabi lok channel.